ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਣੇ ਇੱਕ ਨਵੇਂ ਬਲੌਗ ਤੇ। ਮਾਰਨਿੰਗ ਦਾ ਟਾਈਮ ਆ ਜੀ, ਇੱਥੇ ਟਾਈਮ ਜੀ ਹੋ ਗਿਆ ਨੌ ਵੱਜ ਚੁੱਕੇ ਨੇਗੇ ਅਤੇ ਬੇਟੀਆਂ ਸਕੂਲ ਚਲੇ ਗਈਆਂ ਸੀਗੀਆਂ ਤਿੰਨੋਂ, ਅਤੇ ਸਾਹਿਬ ਜੀ ਵੀ ਆਪਣਾ ਚਲੇ ਗਏ ਨੇ ਸ਼ੋਪ 'ਤੇ। ਅਤੇ ਇੱਥੇ ਰੋਟੀ ਵਗੈਰਾ ਜਾਣੀ ਮੈਂ ਬਣਾ ਲਈ ਸੀ, ਪਾਪਾ ਜੀ ਨੇ ਰੋਟੀ ਵੀ ਖਾ ਲਈ ਸੀਗੀ। ਅਤੇ ਉਸ ਤੋਂ ਬਾਅਦ ਜੀ ਇੱਥੇ ਮੈਂ ਲੱਗ ਗਈ ਸੀ ਥੋੜ੍ਹੀ ਮੋਟੀ ਚੱਕ ਧਰ ਕਰਨ। ਥੋੜ੍ਹੀ ਮੋਟੀ ਕੀ ਸਾਰੀ ਹੋ ਜਾਂਦੀ ਜਦੋਂ ਬੱਚੇ ਸਕੂਲ ਜਾਂਦੇ, ਉਸ ਤੋਂ ਬਾਅਦ ਜਿਹੜੀ ਮੇਰੀ ਯਾਨੀ ਕਿ ਕਲੀਨਿੰਗ ਆ ਹੈ ਨਾ, ਉਸ ਤੋਂ ਬਾਅਦ ਜਿਹੜੀ ਹੈਗੀ ਆ ਸ਼ੁਰੂ ਹੁੰਦੀ ਆ। ਅਤੇ ਯਾਨੀ ਪਾਪਾ ਜੀ ਨੇ ਰੋਟੀ ਖਾ ਲਈ ਸੀਗੀ ਅਤੇ ਭਾਂਡੇ ਵਗੈਰਾ ਵੀ ਮੇਰੇ ਸਾਰੇ ਹਾਲੇ ਕਿਚਨ ਦਾ ਕੰਮ ਵੀ ਉੱਦਾਂ ਹੀ ਪਿਆ ਸੀਗਾ। ਮੈਂ ਕਿਹਾ ਚਲੋ ਪਹਿਲਾਂ ਆਪਾਂ ਰੂਮ ਤੋਂ ਹੀ ਸਟਾਰਟਿੰਗ ਕਰਦੇ ਹਾਂ, ਰੂਮ ਤੋਂ ਹੀ ਚੱਕ ਧਰ ਆ ਜਿਹੜੀ ਉਹ ਮੈਂ ਕਰਨ ਲੱਗ ਜਾਂਦੀ ਹਾਂ। ਬੇਟੀ ਨੇ ਨਾ ਇੱਥੇ ਚਾਰਟ ਬਣਾਇਆ ਸੀਗਾ, ਚਾਰਟ ਬਣਾਉਣ ਤੋਂ ਬਾਅਦ ਜਿੰਨਾ ਵੀ ਉਹਦਾ ਯਾਨੀ ਕਿ ਕਾਗਜ਼ ਦੇ ਰੈਪਰ ਵਗੈਰਾ ਕੁਛ ਵੀ ਪਿਆ ਸੀਗਾ, ਸਾਰਾ ਸਮਾਨ ਉਹ ਇੱਦਾਂ ਹੀ ਛੱਡ ਗਈ ਸੀਗੀ, ਯਾਨੀ ਕਿ ਟਾਈਮ ਹੋ ਰਿਹਾ ਸੀ ਤਾਂ ਕਰਕੇ। ਅਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਜਿਹੜੀ ਆਪਣੀ ਕੰਮ ਦੀ ਚੀਜ਼ ਆ, ਉਹਨਾਂ ਦੇ ਕਲਰ ਵਗੈਰਾ ਨੇ ਉਹ ਸਾਰੇ ਇੱਕ ਜਗ੍ਹਾ 'ਤੇ ਧਰ ਦੂੰਗੀ, ਅਤੇ ਜਿਹੜੇ ਦੂਸਰੇ ਕਾਗਜ਼ ਦੇ ਕਾਤਰਾਂ ਦੇ ਕੁਛ ਵੀ ਨੇਗੇ ਹੈ ਨਾ, ਜਿਹੜੀ ਕਟਿੰਗ ਹੋਈ ਹੋਈ ਆ, ਉਹ ਸਾਰੀ ਨਾ ਮੈਂ ਬਾਹਰ ਸਿੱਟਿਆ ਹੀ ਸੀਗੀ, ਇਕੱਠੇ ਕਰਤੇ ਸੀ। ਉਸ ਤੋਂ ਬਾਅਦ ਇੱਥੇ ਜੀ ਮੈਂ ਚਾਦਰਾਂ ਜਿਹੜੀ ਉਹ ਝਾੜਤੀ ਸੀ ਚੰਗੀ ਤਰ੍ਹਾਂ, ਅਤੇ ਜਿਹੜਾ ਉਹਦਾ ਸਮਾਨ ਹੋਊਗਾ ਉਹ ਸਾਰਾ ਇੱਥੇ ਮੈਂ ਉੱਦਾਂ ਹੀ ਰੱਖ ਦੂੰ, ਕਿਉਂਕਿ ਬੱਚਿਆਂ ਨੂੰ ਲੋੜ ਆ ਜਿਹੜੀ ਪੈਂਦੀ ਰਹਿੰਦੀ ਆ, ਆ ਕੇ ਵੀ ਉਹਨੇ ਆਪਣਾ ਕੁਛ ਨਾ ਕੁਛ ਬਣਾਉਣਾ ਹੋਊਗਾ ਤਾਂ ਕਰਕੇ। ਅਤੇ ਹਾਂਜੀ, ਅੱਗੇ ਵਧਣ ਤੋਂ ਪਹਿਲਾਂ ਜੋ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ ਜੀ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਆਪਣੇ ਯਾਨੀ ਕਿ ਵੀਡੀਓ ਯਾਨੀ ਕਿ ਵਧੀਆ ਲੱਗੀ ਤਾਂ ਅੱਗੇ ਵੀ ਆਪਣੇ ਫੈਮਿਲੀ ਸਰਕਲ 'ਚ, ਆਪਣੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਿਓ। ਅਤੇ ਹਾਂਜੀ, ਉਸ ਤੋਂ ਬਾਅਦ ਜੀ ਲੱਗ ਗਈ ਜਿੱਥੇ ਮੈਂ ਝਾੜੂ ਲਗਾਉਣ। ਦੀਵਾਲੀ ਤੋਂ ਬਾਅਦ ਤਾਂ ਸੱਚੀ ਇੱਕ ਵਾਰੀ ਤਾਂ ਨਾ ਘਰ ਇੱਦਾਂ ਹੀ ਲੱਗਣ ਲੱਗ ਜਾਂਦਾ ਹੁੰਦਾ, ਜਿਵੇਂ ਕਿ ਯਾਨੀ ਕਿ ਸਫਾਈ ਕਰੀ ਨਹੀਂ ਦੀਵਾਲੀ ਤੋਂ ਬਾਅਦ ਵੀ ਜਿਹੜੀ ਕਲੀਨਿੰਗ ਆ ਸਾਰੀ ਉੱਦਾਂ ਹੀ ਹੋ ਗਈ ਸੀਗੀ, ਯਾਨੀ ਕਿ ਖਲਿਆਰ ਜਿਹਾ ਸਾਰਾ ਉਵੇਂ ਹੀ ਪੈ ਪੈ ਜਾਂਦਾ ਵਾ। ਅਤੇ ਯਾਨੀ ਵਿਸ਼ਵਕਰਮਾ ਡੇ ਤੋਂ ਅਗਲੇ ਦਿਨ ਮੈਂ ਸਾਰੀ ਚੱਕ ਧਰ ਆ ਜਿਹੜੀ ਦੁਬਾਰੇ ਤੋਂ ਕੀਤੀ ਸੀਗੀ, ਕਿਉਂਕਿ ਬੱਚੇ ਘਰ ਹੀ ਹੁੰਦੇ ਆ, ਬੱਚਿਆਂ ਨੂੰ ਇੱਦਾਂ ਸੀਗਾ ਵੀ ਆਹ ਵੀ ਬਣਾ ਲਈਏ, ਉਹ ਵੀ ਬਣਾ ਲਈਏ ਹੈ ਨਾ, ਅਤੇ ਤਾਂ ਕਰਕੇ। ਬਾਕੀ ਜੀ ਹੁਣ ਦਿਨ ਵੀ ਛੋਟੇ ਹੋਣ ਲੱਗ ਗਏ, ਦਿਨਾਂ ਦਾ ਬਹੁਤ ਜ਼ਿਆਦਾ ਜਿਹੜਾ ਫਰਕ ਪੈਣ ਲੱਗ ਗਿਆ, ਜਾਣੀ ਕਿ ਤਾਂ ਕਰਕੇ ਥੋੜ੍ਹੇ ਜਿਹੇ ਕੰਮਾਂ ਦੀ ਜਿਹੜੀ ਰੂਟੀਨ ਆ ਉਹ ਵੀ ਹੁਣ ਚੇਂਜ ਕਰਨੀ ਪੈਣੀ ਆ। ਜਾਣੀ ਮੋਰਨਿੰਗ ਇੱਦਾਂ ਹੋਇਆ ਕਰੂ ਵੀ ਥੋੜ੍ਹਾ ਜਿਹਾ ਚਲੋ ਜਲਦੀ, ਜਿਵੇਂ ਹੁਣ ਮੈਂ ਨੋਰਮਲੀ ਹੈ ਨਾ ਵੀ ਪੰਜ ਸਾਢੇ ਪੰਜ ਵਜੇ ਜਾਗ ਆ ਜਿਹੜੀ ਆ ਜਾਂਦੀ ਆ, ਪਰ ਜਾਣੀ ਕਿ ਜਿਹੜੇ ਕੰਮ ਧੰਦੇ ਨੇ ਉਹ ਤਾਂ ਦੇਖੋ ਨਾ ਬੱਚਿਆਂ ਦੇ ਜਾਣ ਤੋਂ ਬਾਅਦ ਹੀ ਸ਼ੁਰੂ ਹੁੰਦੇ ਆ, ਕਲੀਨਿੰਗ ਵਗੈਰਾ ਦੇ ਹੋ ਗਏ, ਪਰ ਇੱਕ ਵਾਰੀ ਝਾੜੂ ਆ ਜਿਹੜੀ ਮੈਂ ਮੋਰਨਿੰਗ ਇੱਕ ਵਾਰੀ ਕੱਢ ਦਿੰਦੀ ਹਾਂ। ਵੈਸੇ ਰੂਮ 'ਚ ਝਾੜੂ ਨਹੀਂ ਲੱਗਦਾ ਹੈਗਾ, ਜਿਵੇਂ ਕਿ ਬਾਹਰਲੀ ਸਾਈਡ ਹੋ ਗਏ, ਵਿਹੜੇ 'ਚੋਂ ਆਪਾਂ ਝਾੜੂ ਆ ਜਿਹੜਾ ਲਗਾ ਦਿੰਦੇ ਹਾਂ। ਅਤੇ ਦਿਨਾਂ ਦੇ ਹਿਸਾਬ ਨਾਲ ਜਿਵੇਂ ਕਿ ਛੋਟੇ ਹੋ ਗਏ ਤਾਂ ਥੋੜ੍ਹਾ ਜਿਹਾ ਜਿਵੇਂ ਆਪਾਂ ਨੂੰ ਜਲਦੀ ਉੱਠ ਕੇ ਜਿਹੜੇ ਮੇਨ ਜੇ ਕੰਮ ਹੋਇਆ ਕਰਨਗੇ ਹੈ ਨਾ, ਜਿਵੇਂ ਕਿ ਬੱਚਿਆਂ ਦੀ ਤਿਆਰੀ ਵਾਲਾ ਹੈ ਨਾ, ਵੈਨ ਤਾਂ ਹੁਣ ਛੇਤੀ ਆ ਜਾਇਆ ਕਰਨੀ ਆ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਚੇਂਜ ਜਿਹੜਾ ਕਰਨਾ ਪੈਣਾ ਗਾ, ਤਾਂ ਕਰਕੇ ਆਪਣੇ ਜਿਹੜੇ ਕੰਮ ਨੇ ਫੇਰ ਹੀ ਖਤਮ ਹੋਇਆ ਕਰਨਗੇ। ਦਿਨਾਂ ਦੇ ਹਿਸਾਬ ਨਾਲ ਜੇਕਰ ਆਪਾਂ ਉਹੀ ਆਪਣਾ ਰੂਟੀਨ ਆ ਜਿਹੜਾ ਫੋਲੋ ਕੀਤਾ, ਫਿਰ ਤਾਂ ਨਾ ਸਾਰਾ ਦਿਨ ਹੀ ਇੱਦਾਂ ਹੀ ਕੰਮਾਂ 'ਚ ਲੰਘ ਜਾਇਆ ਕਰਨਾ ਗਾ।
ਅਤੇ ਬਾਕੀ ਜੀ ਹੁਣ ਯਾਨੀ ਕਿ ਸ਼ੋਪ ਦਾ ਵੀ ਕੰਮ ਹੁਣ ਸ਼ੁਰੂ ਹੋ ਜਾਣਾ, ਸ਼ੁਰੂ ਹੋ ਜਾਣਾ ਕਿ ਮਤਲਬ ਕਿ ਸ਼ੁਰੂ ਹੋ ਹੀ ਗਿਆ। ਜਿਵੇਂ ਕਿ ਹੁਣ ਵਿਆਹਾਂ ਦਾ ਦੇਖੋ ਸੀਜ਼ਨ ਚੱਲ ਪਿਆ ਹੈ ਨਾ, ਫੰਕਸ਼ਨ ਵਗੈਰਾ ਸ਼ੁਰੂ ਹੋ ਗਏ, ਤਾਂ ਕਰਕੇ ਅਤੇ ਥੋੜ੍ਹਾ ਜਿਹਾ ਨਾ ਇਹਨਾਂ ਦਿਨਾਂ ਦੇ ਵਿੱਚ ਮੈਂ ਥੋੜ੍ਹਾ ਜਿਹਾ ਸਟਿਚਿੰਗ ਦਾ ਕੰਮ ਆਪਦਾ ਘਟਾ ਦਿੰਦੀ ਹਾਂ, ਕਿਉਂਕਿ ਦਿਨ ਛੋਟੇ ਕਰਕੇ ਉਨਾ ਸਟਿਚਿੰਗ ਦਾ ਕੰਮ ਆ ਜਿਹੜਾ ਨਹੀਂ ਹੁੰਦਾ ਹੈਗਾ। ਪਰ ਮੈਂ ਆਪਣਾ ਸ਼ੋਪ ਦਾ ਕੰਮ ਯਾਨੀ ਕਿ ਵਧੀਆ ਚੱਲਦਾ ਅਤੇ ਰਾਤ ਵਾਲਾ ਕੰਮ ਹੋ ਜਾਂਦਾ ਗਾ, ਅਤੇ ਫਿਰ ਮੈਂ ਉੱਧਰ ਹੀ ਧਿਆਨ ਆ ਜਿਹੜਾ ਆਪਦਾ ਵਧੀਆ ਦਿੰਦੀ ਹਾਂ। ਜਿਹੜੇ ਕਸਟਮਰ ਮੇਰੇ ਕੋਲ ਨਾ ਇੱਦਾਂ ਦੇ ਲੱਗੇ ਹੋਏ ਆ ਵੀ ਯਾਨੀ ਕਿ ਸਿਲਾਈ ਕਰਵਾਉਂਦੀ ਆ ਨਾ, ਫਿਰ ਉਹਨਾਂ ਦੇ ਕੱਪੜੇ ਫੜਦੀ ਹਾਂ। ਵੀ ਜ਼ਿਆਦਾਤਰ ਨਹੀਂ ਮੈਂ ਇੱਦਾਂ ਉਹ ਕਰਦੀ ਹੈਗੀ ਵੀ ਹਰ ਇੱਕ ਤੋਂ ਹੀ ਉਹ ਕਰ ਲਵਾਂ, ਕਿਉਂਕਿ ਹੈ ਨਾ ਜਦੋਂ ਆਪਣੇ ਤੋਂ ਕੰਮ ਹੋਵੇ ਨਾ, ਫਿਰ ਹੈ ਨਾ ਫੜ ਕੇ ਰੱਖੇ ਦਾ ਵੀ ਕੋਈ ਉਹ ਨਹੀਂ ਹੁੰਦਾ। ਇਸ ਲਈ ਮੈਂ ਕੱਪੜੇ ਵੀ ਹੁਣ ਉੱਦਾਂ ਜਿਹਦੇ ਫੜੂੰਗੀ ਜਿਹਨੇ ਜਿਹੜੇ ਮੇਰੇ ਤੋਂ ਬਣ ਸਕਣ। ਅਤੇ ਜਾਣੀ ਕਿ ਜਿਹੜਾ ਆਪਾਂ ਆਪ ਸਿਲਾਈ ਕਰਦੀਆਂ ਭੈਣਾਂ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੀ ਆਪਦੇ ਜਿਹੜੇ ਕੱਪੜੇ ਨੇ ਬਿਲਕੁਲ ਵੀ ਨਹੀਂ ਬਣਦੇ। ਮੈਂ ਹੁਣ ਇਹੀ ਸੋਚ ਰਹੀ ਸੀਗੀ, ਮੈਂ ਕਿਹਾ ਵਿੱਚ ਦੀ ਨਾ ਟਾਈਮ ਕੱਢ ਕੇ ਆਪਣੇ ਵੀ ਥੋੜ੍ਹੇ ਜਿਹੇ ਕੱਪੜੇ ਬਣਾਵਾਂ ਹੁਣ, ਕਿਉਂਕਿ ਅੱਗੇ ਸਰਦੀ ਆ ਜਾਣੀ ਆ ਨਾ, ਸਰਦੀਆਂ ਵਾਲੇ ਵੀ ਸੂਟ ਮੇਰੇ ਕਈ ਬਣਾਉਣੇ ਵਾਲੇ ਪਏ ਨੇ। ਜਿਵੇਂ ਕਿ ਹੈ ਨਾ ਪਿਛਲੀ ਵਾਰ ਵੀ ਨਹੀਂ ਮੇਰੇ ਤੋਂ ਇੰਨੇ ਬਣਾ ਹੋਏ, ਉਹ ਮੈਂ ਇੱਦਾਂ ਹੀ ਰੱਖਤੇ ਸੀ ਵੀ ਚਲੋ ਨੈਕਸਟ ਟਾਈਮ ਸਹੀ। ਅਤੇ ਪਰ ਦੇਖਦੇ ਹਾਂ ਨਾ, ਹਾਲੇ ਤਾਂ ਮੈਂ ਸਿਲਾਈ ਕਰ ਰਹੀ ਹਾਂ, ਹਾਲੇ ਪਹਿਲਾਂ ਮੈਂ ਕੱਢਣੇ ਨੇ ਕੱਪੜੇ। ਦੇਖਦੀ ਇੱਕ ਦਿਨ ਸੋਚ ਰਹੀ ਸੀ ਮੈਂ ਕੱਢ ਕੇ ਉੱਪਰਲੀ ਸਾਈਡ ਹੀ ਰੱਖੂ ਉਹਨਾਂ ਨੂੰ, ਵੀ ਜਦੋਂ ਵੀ ਮੇਰਾ ਟਾਈਮ ਲੱਗਿਆ ਉਹਨਾਂ ਦੀ ਮੈਂ ਕੱਪੜਿਆਂ ਦੀ ਕਟਿੰਗ ਵਗੈਰਾ ਹੈ ਨਾ ਕਰ ਲੂੰਗੀ ਅਤੇ ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰੂੰ। ਇੱਕ ਸੂਟ ਮੈਂ ਪਿਛਲੀ ਵਾਰ ਲਿਆ ਵੀ ਸੀ, ਉਹ ਪਹਿਲਾਂ ਮੈਂ ਉਦੋਂ ਵੀ ਸੋਚਿਆ ਵੀ ਚਲੋ ਮੈਂ ਬਣਾ ਕੇ ਰੱਖ ਲੈਂਦੀ ਹਾਂ, ਅਤੇ ਪਰ ਨਹੀਂ ਬਣ ਹੋਇਆ ਹੈਗਾ। ਪਰ ਹੁਣ ਮੈਂ ਸੋਚ ਰਹੀ ਹਾਂ ਵੀ ਉਹਨੂੰ ਮੈਂ ਪਹਿਲੇ ਬਣਾ ਕੇ ਰੱਖਾਂ, ਕਿਉਂਕਿ ਬਾਹਰ ਅੰਦਰ ਵਾਲਾ ਸੂਟ ਆ ਵੀ ਚਲੋ ਪਾਇਆ ਜਾਂਦਾ ਵਾ। ਅਤੇ ਬਾਕੀ ਜੀ ਹੈ ਨਾ ਜਿੰਨੇ ਵੀ ਉਹ ਹੁੰਦੇ ਆ, ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਉਹਨਾਂ ਨੂੰ ਪਤਾ ਹੀ ਹੈ ਵੀ ਆਪਦੇ ਕੱਪੜੇ ਤਾਂ ਬਿਲਕੁਲ ਵੀ ਨਹੀਂ ਬਣਦੇ ਹੈਗੇ, ਆਪਾਂ ਸੋਚਦੇ ਹੀ ਰਹਿ ਜਾਂਦੇ ਹੈਗੇ, ਪਰ ਆਪਣੀ ਜਿਹੜੀ ਕੋਸ਼ਿਸ਼ ਆ ਉਹ ਤਾਂ ਜ਼ਰੂਰ ਕਰੂੰਗੀ ਮੈਂ। ਅਤੇ ਹਾਂਜੀ, ਇੱਥੇ ਬਸ ਮੈਂ ਗੱਲਾਂ ਕਰਦੇ ਕਰਦੇ ਕੰਮ ਹੋ ਗਿਆ ਮੇਰਾ ਸਾਰਾ
ਜੀ। ਕੰਮ ਧੰਦੇ ਹੋ ਗਏ ਮੇਰੇ ਖਤਮ ਅਤੇ ਟਾਈਮ ਤਕਰੀਬਨ ਗਿਆਰਾਂ ਵੱਜ ਗਏ ਨੇ ਅਤੇ ਮੈਂ ਨਹਾ ਕੇ ਆ ਗਈ ਹਾਂ, ਨਹਾ ਕੇ ਆਪਦਾ ਸਿਰ ਮੂੰਹ ਵਾਹ ਲਿਆ ਹੈ ਨਾ। ਅਤੇ ਬਸ ਜੀ ਬੇਟੀ ਵੀ ਆ ਗਈ ਸੀਗੀ ਸਕੂਲੋਂ ਹੈ ਨਾ, ਅੱਜ ਉਹਨੇ ਚਾਰਟ ਹੀ ਦਿਖਾਉਣੇ ਸੀਗੇ, ਪਰ ਉਹ ਵੀ ਆ ਗਈ ਸੀਗੀ ਵਾਪਸ, ਪੀੜ ਨਹੀਂ ਲੱਗੇ ਹੈਗੇ। ਅਤੇ ਹੁਣ ਜੀ ਮੈਂ ਲੱਗਦੀ ਹਾਂ ਮਸ਼ੀਨ ਲਾਉਣ, ਕਿਉਂਕਿ ਦੀਵਾਲੀ ਤੋਂ ਬਾਅਦ ਮੇਰੇ ਤੋਂ ਨਾ ਬਿਲਕੁਲ ਵੀ ਮਸ਼ੀਨ ਨਹੀਂ ਰਹੀ ਹੈਗੀ, ਕੋਈ ਵੀ ਕੰਮ ਆ ਜਿਹੜਾ ਮੇਰੇ ਤੋਂ ਸਿਲਾਈ ਦਾ ਜਾਣੀ ਹੋਇਆ ਹੀ ਨਹੀਂ ਹੈਗਾ। ਕੁਛ ਥੋੜ੍ਹੀ ਜਿਹੀ ਹੈਲਥ ਪ੍ਰੋਬਲਮ ਜਿਹੀ ਚੱਲ ਰਹੀ ਹੈ ਤਾਂ ਕਰਕੇ। ਅਤੇ ਬਾਕੀ ਜੀ ਸੂਟ ਦੇਖੋ ਕਟਿੰਗ ਕੀਤੇ ਪਏ ਨੇ, ਇੱਕ ਪੀਲੇ 'ਚ ਪਿਆ, ਉਹ 'ਚ ਇਕੱਲੀ ਸਲਵਾਰ ਰਹਿੰਦੀ ਆ ਉਹਨਾਂ ਦੀ ਮੈਡਮ ਕਿ ਪਿੰਡ 'ਚੋਂ ਹੀ ਨੇ ਆਪਣੇ, ਅਤੇ ਇੱਕ ਬਾਜੂ ਜੜਨ ਵਾਲੀਆਂ ਰਹਿੰਦੀਆਂ ਸ਼ਰਟ ਦੀਆਂ, ਅਤੇ ਉਰਲਾ ਸੂਟ ਸਾਰਾ ਪਿਆ ਗਾ, ਯਾਨੀ ਕਿ ਸਲਵਾਰ ਦੀ ਬੈਲਟ ਵਗੈਰਾ ਉਹ ਸ਼ਾਇਦ ਮੈਂ ਕੱਲ੍ਹ, ਹਾਂਜੀ ਕੱਲ੍ਹ ਲੱਗੀ ਸੀਗੀ, ਥੋੜ੍ਹਾ ਜਿਹਾ ਪਨੇ ਯਾਨੀ ਕਿ ਸਿਲਾਈ ਕੀਤੀ, ਇਕੱਲੀ ਸਲਵਾਰ ਸਲਵਾਰ ਕੀਤੀ ਸੀਗੀ ਸਿਲਾਈ ਉਹਦੀ, ਉਹਦੀਆਂ ਵੀ ਹਾਲੇ ਮੂਹਰੀਆਂ ਵਗੈਰਾ ਰਹਿੰਦੀਆਂ ਨੇ। ਅਤੇ ਮੈਂ ਜੀ ਹੁਣ ਲੱਗਦੀ ਹਾਂ ਆਪਣਾ ਸਿਲਾਈ ਕਰਨ, ਅਤੇ ਪਹਿਲਾਂ ਥੋੜ੍ਹੀ ਜਿਹੀ ਆਪਾਂ ਚਾਹ ਵਗੈਰਾ ਪੀਂਦੇ ਹਾਂ ਕੰਡੇ 'ਤੇ ਹੋ ਕੇ, ਫਿਰ ਆਪਾਂ ਲੱਗਦੇ ਹੈਗੇ ਜੀ ਸਿਲਾਈ ਕਰਨ। ਅਤੇ ਤੁਸੀਂ ਬਣੇ ਰਹੋ ਆਪਣੀ ਬਲੌਗ ਦੇ ਨਾਲ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ, ਅਤੇ ਆਪਣਾ ਜਿਹੜਾ ਸਪੋਰਟ ਆ ਪਲੀਜ਼ ਪਹਿਲਾਂ ਵਾਂਗੂ ਦਿਆ ਕਰੋ। ਮੈਂ ਕੋਸ਼ਿਸ਼ ਕਰੂੰਗੀ ਹੁਣ ਮੈਂ ਡੇਲੀ ਆਪਣਾ ਬਲੌਗ ਆ ਜਿਹੜਾ ਪਾਇਆ ਕਰਾਂ ਅਤੇ ਡੇਲੀ ਬਲੌਗ ਲੈ ਕੇ ਆਇਆ ਕਰਾਂ ਤੁਹਾਡੇ ਤੱਕ। ਅਤੇ ਹਾਂਜੀ, ਮੈਂ ਹੁਣ ਲੱਗਦੀ ਹਾਂ ਹੀ ਹੈ ਨਾ, ਚਾਹ ਵਗੈਰਾ ਪੀ ਕੇ ਨਾਲ ਹੀ ਮੈਂ ਆਪਣੀ ਜਿਹੜੀ ਹੈਗੀ ਆ ਮਸ਼ੀਨ ਵਗੈਰਾ ਡਾਉਣੀ ਹੈਗੀ। ਤੇ ਚਲੋ ਜੀ, ਲੱਗਦੇ ਆਪਾਂ ਆਪਣੇ।
ਹਾਂਜੀ, ਇੱਥੇ ਤਕਰੀਬਨ ਟਾਈਮ ਸ਼ਾਮ ਦੇ ਛੇ ਵੱਜ ਗਏ ਨੇਗੇ ਅਤੇ ਦੇਖੋ ਨਾ, ਮੈਂ ਸੋਚਿਆ ਸੀਗਾ ਵੀ ਆਪਣਾ ਸੂਟ ਆ ਜਿਹੜਾ ਅੱਜ ਮੈਂ ਕੰਪਲੀਟ ਕਰ ਦੂੰਗੀ, ਪਰ ਹੋਇਆ ਕਿ ਜਿਵੇਂ ਕਹਿਣਾ ਮੈਂ ਤੁਹਾਨੂੰ ਕਿਹਾ ਸੀਗਾ ਵੀ ਥੋੜ੍ਹਾ ਜਿਹਾ ਕਟਿੰਗ ਕੀਤਾ ਪਿਆ ਗਾ ਨਾ, ਕੁਛ ਰਹਿੰਦਾ ਕੁਛ ਨਾ। ਮੈਨੂੰ ਇੱਦਾਂ ਸੀਗਾ ਵੀ ਅੱਜ ਉਹ ਮੈਂ ਪੂਰਾ ਕਰਕੇ ਉੱਠੂੰਗੀ, ਪਰ ਹੋਇਆ ਕਿ ਜਿਵੇਂ ਕਿ ਨਾ ਦੁਪਹਿਰ ਦੇ ਤਕਰੀਬਨ ਨਾ ਢਾਈ ਕੁ ਵੱਜ ਗਏ, ਨਾਲ ਦੀ ਨਾਲ ਲਾਈਟ ਦਾ ਨਾ ਕੱਟ ਲੱਗ ਗਿਆ ਅਤੇ ਬੱਚੇ ਆਏ, ਬੱਚਿਆਂ ਨੂੰ ਚਾਹ ਪਾਣੀ ਪਿਲਾਇਆ ਨਾ। ਉਸ ਤੋਂ ਪਹਿਲਾਂ ਮੈਂ ਸਲਵਾਰ ਆ ਜਿਹੜੀ ਉਹ ਤਿਆਰ ਕਰ ਲਈ ਸੀ, ਇਕੱਲੀ ਜਿਹੜੀ ਸ਼ਰਟ ਆ ਉਹ ਰਹਿੰਦੀ ਸੀਗੀ। ਅਤੇ ਇਸ ਲਈ ਜਿੰਨਾ ਚਿਰ ਲਾਈਟ ਨਹੀਂ ਆਈ, ਨਾਲ ਤਾਂ ਮੇਰਾ ਮਨ ਇੰਨਾ ਜ਼ਿਆਦਾ ਉਦਾਸ ਜਿਹਾ ਹੋਇਆ ਵੀ ਇੱਥੇ ਮੈਂ ਸੋਚਿਆ ਸੀ ਵੀ ਆਪਣਾ ਜਿਹੜਾ ਸੂਟ ਆ ਉਹ ਪੂਰਾ ਕਰ ਦੂੰ, ਪਰ ਸੋਚਿਆ ਹੋਇਆ ਕੰਮ ਨਾ ਕਦੇ ਵੀ ਨਹੀਂ ਹੁੰਦਾ ਹੈਗਾ। ਅਤੇ ਉਨੇ ਟਾਈਮ 'ਚ ਨਾ ਮੈਂ ਕੀ ਕੀਤਾ, ਜਿਵੇਂ ਕਿ ਆਪਣੀ ਸਬਜ਼ੀ ਬਣਾਉਣੀ ਸੀ, ਭਾਂਡੇ ਵਗੈਰਾ ਸਾਫ਼ ਕਰਨ ਵਾਲੀ ਸੀ, ਜਾਂ ਫਿਰ ਨਾ ਆਟਾ ਲਗਾਉਣਾ ਸੀ ਨਾ, ਸਾਰਾ ਕੰਮ ਜਿੰਨਾ ਵੀ ਕਿਚਨ ਦਾ ਸੀ ਮੈਂ ਸਾਰਾ ਉਹ ਇੱਥੇ ਖਤਮ ਕਰਕੇ ਅਤੇ ਫਿਰ ਮੈਂ ਬਾਅਦ ਵਿੱਚ ਆ ਕੇ ਜਦੋਂ ਲਾਈਟ ਆਈ ਅਤੇ ਫਿਰ ਮੈਂ ਆਪਣਾ ਮਸ਼ੀਨ 'ਤੇ ਬੈਠ ਕੇ ਮੈਂ ਸੋਚਿਆ ਇਹੀ ਸੀਗਾ ਵੀ ਚਲੋ ਜਿੰਨਾ ਚਿਰ ਲਾਈਟ ਨਹੀਂ ਆਉਂਦੀ ਉਨਾ ਚਿਰ ਆਪਣੇ ਜਿਹੜੇ ਦੂਸਰੇ ਕੰਮ ਨੇ ਮੈਂ ਉਹ ਖਤਮ ਕਰ ਲੈਂਦੀ ਹਾਂ। ਅਤੇ ਹਾਂਜੀ, ਇੱਥੇ ਮੈਂ ਲੱਗ ਗਈ ਹੋਈ ਹਾਂ ਸ਼ਰਟ ਨੂੰ ਸਿਲਾਈ ਕਰਨ ਅਤੇ ਬੈਕ ਵਾਲਾ ਗਲਾ ਜਿਹੜਾ ਮੈਂ ਉਹ ਲੱਗੀ ਹੋਈ ਸੀ ਇੱਥੇ ਬਣਾਉਣ, ਰੇਬ ਡੀਰ ਲਗਾਉਣ ਲੱਗੀ ਹੋਈ ਸੀਗੀ। ਅਤੇ ਪਰ ਅੱਜ ਵੀ ਇਹ ਸੂਟ ਆ ਜਿਹੜਾ ਮੇਰੇ ਤੋਂ ਕੰਪਲੀਟ ਨਹੀਂ ਹੋਣਾ ਹੈਗਾ, ਕਿਉਂਕਿ ਸ਼ਾਮ ਹੋਈ ਪਈ। ਇਸ ਤੋਂ ਬਾਅਦ ਬੱਚਿਆਂ ਨੂੰ ਰੋਟੀ ਪਾਣੀ ਬਣਾਉਣਾ ਹੈ ਨਾ, ਬੱਚਿਆਂ ਨੇ ਵੀ ਰੋਟੀ ਖਾਣੀ ਆ ਅਤੇ ਫਿਰ ਉਹਨਾਂ ਨੇ ਵੀ ਆਪਣਾ ਮਾੜਾ ਮੋਟਾ ਸਟੱਡੀ ਕਰਨਗੇ ਨਾ ਸ਼ਾਮ ਨੂੰ ਬੈਠ ਕੇ। ਅਤੇ ਬਾਕੀ ਜੀ ਘਰ ਦੇ ਕੰਮ ਵੀ ਹਾਲੇ ਮੇਰੇ ਪਏ ਸੀ, ਜਿਵੇਂ ਕਿ ਰੋਟੀ ਵਗੈਰਾ ਬਣਾਉਣੀ। ਅਤੇ ਹਾਂਜੀ, ਇੱਥੇ ਦੇਖੋ ਨਾ ਫਰੰਟ ਵਾਲਾ ਗਲਾ ਲੱਗ ਗਈ ਸੀਗੀ ਮੈਂ ਬਣਾਉਣ, ਇੱਦਾਂ ਹੈ ਨਾ, ਇੱਦਾਂ ਡਬਲ ਲੈਸ ਆ ਜਿਹੜੀ ਉਹ ਲਗਾਈ ਸੀਗੀ ਪਹਿਲਾਂ ਉੱਪਰ ਵਾਲੀ ਸਾਈਡ, ਇਹ ਵੀ ਗੁੰਮ ਲੈਸ ਲਗਾਈ ਸੀ। ਮੈਂ ਨਾ ਪਹਿਲਾਂ ਸੋਚਦੀ ਸੀ ਵੀਡੀਓ ਬਣਾਵਾਂ, ਪਰ ਦਿਮਾਗ 'ਚੋਂ ਨਿਕਲ ਗਿਆ ਅਤੇ ਕੈਮਰਾ ਚੱਕਣਾ ਹੀ ਭੁੱਲ ਗਈ ਉਸ ਟਾਈਮ ਜਦੋਂ ਇਹ ਮੈਂ ਲੈਸ ਆ ਜਿਹੜੀ ਲਗਾਈ ਸੀ। ਪਰ ਜਦੋਂ ਇਹ ਵਾਲੀ ਲੈਸ ਇੱਦਾਂ ਲਗਾਉਣ ਲੱਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਇਹ ਵਾਲੀ ਲੈਸ ਨਾ ਆਪਾਂ ਨੇ ਯਾਨੀ ਕਿ ਟਾਈ ਡਾਈ ਲੈਸ ਜਿਹੜੀ ਉਹ ਲਗਾਈ ਸੀਗੀ। ਦੇਖੋ ਗਲਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ, ਜਿੱਦਾਂ ਕਿ ਨਾ ਵਰਕ ਦੇ ਵਿੱਚ ਕਲਰ ਨੇ ਉੱਦਾਂ ਦੀ ਲੈਸ ਆ ਇਹਨਾਂ ਨੇ ਉਹ ਲਗਵਾਈ ਸੀ ਅਤੇ ਗਲਾ ਦੇਖੋ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਅਤੇ ਹਾਂਜੀ, ਅੱਜ ਦੇ ਬਲੌਗ ਦਾ ਵੀ ਆਪਾਂ ਇੱਥੇ ਐਂਡ ਕਰਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਅਤੇ ਮਿਲਦੇ ਹਾਂ ਜੀ ਆਪਾਂ ਇੱਕ ਨਵੇਂ ਬਲੌਗ ਦੇ ਨਾਲ।